ਹੈਲੋ ਸਟੂਡੈਂਟ, ਅੱਜ ਹੈ ਬਈ ਬਾਈ ਮਈ। ਕੀ ਤੁਸੀਂ ਜਾਣਨਾ ਚਾਹੁੰਦੇ ਹੋ ਬਾਈ ਮਈ ਨੂੰ ਕੀ ਹੋਇਆ ਸੀ? ਸਭ ਤੋਂ ਪਹਿਲੀ ਅਪਡੇਟ ਤੁਹਾਡੇ ਵਾਸਤੇ ਇਹੀ ਹੈ ਕਿ ਜਿਹੜੇ ਮੱਧਕਾਲ ਪੰਜਾਬੀ ਸਾਹਿਤ ਦੇ ਉੱਪਰ ਵਿਸ਼ੇਸ਼ ਖੋਜ ਕਾਰਜ ਕਰਨ ਵਾਲੇ ਜਿਹੜੇ ਆਪਣੇ ਰਤਨ ਸਿੰਘ ਜੱਗੀ, ਸਿੱਖ ਵਿਦਵਾਨ ਰਤਨ ਸਿੰਘ ਜੱਗੀ, ਉਹਨਾਂ ਦਾ ਅੱਜ ਦੇਹਾਂਤ ਹੋਇਆ ਬਾਈ ਮਈ ਦੋ ਹਜ਼ਾਰ ਪੱਚੀ ਨੂੰ। ਤੁਹਾਡੇ ਵਾਸਤੇ ਜਿਹੜੀ ਖਾਸ ਅਪਡੇਟ ਸੀ। ਉਸ ਤੋਂ ਇਲਾਵਾ ਜੇਕਰ ਆਪਾਂ ਬਾਈ ਮਈ ਦੀ ਗੱਲ ਕਰੀਏ ਕਿ ਬਾਈ ਮਈ ਨੂੰ ਹਰ ਸਾਲ ਕੀ ਹੁੰਦਾ ਹੈ, ਤਾਂ ਬਾਈ ਮਈ ਨੂੰ ਉੱਨੀ ਸੌ ਚੁਰਾਸੀ ਦੇ ਵਿੱਚ ਆਪਣੇ ਭਾਰਤ ਦੀ ਇੱਕ ਸਭ ਤੋਂ ਪਹਿਲੀ ਲੇਡੀ ਸੀ ਜਿਨ੍ਹਾਂ ਦਾ ਨਾਮ ਸੀ ਬਚੇਂਦਰੀ ਪਾਲ। ਉਹ ਮਾਊਂਟ ਐਵਰੈਸਟ ਉੱਤੇ ਚੜ੍ਹਨ ਵਾਲੀ ਪੰਜਵੀਂ ਦੁਨੀਆ ਦੀ ਦੁਨੀਆ ਦੀ ਪੰਜਵੀਂ ਲੇਡੀ ਸੀ ਜਿਨ੍ਹਾਂ ਨੇ ਮਾਊਂਟ ਐਵਰੈਸਟ ਉੱਤੇ ਚੜ੍ਹਾਈ ਕੀਤੀ ਸੀ। ਉਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਦੁਨੀਆ ਦੀ ਸਭ ਤੋਂ ਪਹਿਲੀ ਲੇਡੀ ਕੌਣ ਸੀਗੇ, ਉਹ ਸੀਗੇ ਜੂਕੋ ਤਾਬੋਈ, ਜਿਹੜੇ ਜਾਪਾਨ ਦੇ ਰਹਿਣ ਵਾਲੇ ਸੀ, ਜਿਨ੍ਹਾਂ ਨੇ ਉੱਨੀ ਸੌ ਚੁਰੰਜਾ ਦੇ ਵਿੱਚ ਮਾਊਂਟ ਐਵਰੈਸਟ ਦੇ ਉੱਪਰ ਚੜ੍ਹਾਈ ਕੀਤੀ ਸੀ। ਸੋ ਇਹ ਸੀ ਤੁਹਾਡੇ ਵਾਸਤੇ ਬਾਈ ਮਈ ਦੀ ਅਪਡੇਟ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਵਾਸਤੇ ਜਿਹੜੀ ਇਹੀ ਵੀਡੀਓ ਅਸੀਂ ਹੋਰ ਲੈ ਕੇ ਆਉਂਦੇ ਰਹੀਏ। So thank you, take care.